ਇੱਕ ਪਾਸੇ ਤਾਂ ਇੰਡੀਆ ਦੇ ਜਿੰਨੇ ਪਲੇਅਰ ਨੇ, ਜਿੰਨੇ ਓਲੰਪਿਕ ਖੇਡਣ ਵਾਲੇ ਸੀ ਪਲੇਅਰ, ਉਹਨਾਂ ਨੇ ਗੋਲਡ ਮੈਡਲ ਸੀ ਜਿਹੜੇ ਆਪਦੇ ਵਾਪਸ ਕਰਤੇ। ਦੂਜੇ ਪਾਸੇ ਕੁਝ ਅਜਿਹੇ ਪਲੇਅਰ ਨੇ ਜਿਹੜੇ ਕਿ ਬੀਜੇਪੀ 'ਚ ਸ਼ਾਮਲ ਹੋ ਰਹੇ ਨੇ। ਤਾਂ ਇੱਕ ਜਿਹੜੀ ਨਵੀਂ ਪਲੇਅਰ ਬੀਜੇਪੀ ਦੇ ਵਿੱਚ ਸ਼ਾਮਲ ਹੋਣ ਜਾ ਰਹੀ ਹੈ, ਉਹਦਾ ਨਾਮ ਸਵੀਟੀ ਬੂਰਾ ਹੈ ਤੇ ਉਹਨੇ ਇੱਕ ਵੀਡੀਓ ਜਾਰੀ ਕੀਤੀ ਹੈ ਸੋਸ਼ਲ ਮੀਡੀਆ ਦੇ ਉੱਪਰ ਕਿ ਉਹ ਜਲਦ ਜਿਹੜਾ ਬੀਜੇਪੀ ਜੁਆਇਨ ਕਰ ਰਹੇ ਤੇ ਕੀ ਮੈਸੇਜ ਜਿਹੜਾ ਸੋਸ਼ਲ ਮੀਡੀਆ ਤੇ ਉਹ ਵਾਇਰਲ ਹੋ ਰਿਹਾ। ਤੇ ਇਸ ਖਿਡਾਰੀ ਲਈ ਤੁਸੀਂ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ, ਕਿਉਂਕਿ ਪਿਛਲੇ ਵਾਰ ਦੇਖਣ ਨੂੰ ਮਿਲਿਆ ਸੀ ਕਿ ਖਿਡਾਰੀਆਂ ਨੇ ਆਪਣੇ ਮੈਡਲ ਸੀ ਜਿਹੜੇ ਉਹ ਕੇਂਦਰ ਸਰਕਾਰ ਨੂੰ ਵਾਪਸ ਕਰਤੇ ਸੀਗੇ, ਕੋਈ ਰੋਸ ਜਿਹੜਾ ਜਤਾਇਆ ਸੀ ਆਪਣਾ ਇਹ ਮੈਡਲ ਵਾਪਸ ਕਰਕੇ। ਤਾਂ ਹੁਣ ਤੁਸੀਂ ਆਹ ਸੁਣੋ ਪਹਿਲਾਂ ਵੀਡੀਓ ਕਿ ਜਿਹੜਾ ਸਵੀਟੀ ਬੂਰਾ ਨੇ ਕੀ ਜਿਹੜਾ ਮੈਸੇਜ ਦਿੱਤਾਗਾ ਬੀਜੇਪੀ ਜੁਆਇਨ ਕਰਨ ਨੂੰ ਲੈ ਕੇ।
जी नमस्कार, मैं World and Asian gold medalist and Bhim awardee boxer Sweety Boora। मैं हमारे यशस्वी प्रधानमंत्री श्री नरेंद्र मोदी जी द्वारा किए गए देश हित के कार्यों से, जो कि हमारे वर्ल्ड मैप पर हमारे भारत देश की जो छवि बनी, उससे बहुत ज़्यादा प्रभावित हुई हूँ और उनके नेतृत्व में अगर मुझे मौका मिला तो मैं देश की सेवा में अपना योगदान दूंगी। और इसीलिए मैं कल यानी कि बारह फरवरी को हमारे बीजेपी भवन में रोहतक में हमारे माननीय मुख्यमंत्री श्री मनोहर लाल खट्टर जी की उपस्थिति में बीजेपी को ज्वाइन कर रही हूं। तो आप सब लोग भी आइए और हमें आशीर्वाद दीजिए। Thank you, धन्यवाद।
ਲਓ ਜੀ, ਅੱਜ ਬੀਜੇਪੀ ਜੁਆਇਨ ਕਰ ਲਈ ਸਵੀਟੀ ਬੂਰਾ ਨੇ, ਜਿਹੜੀ ਬਾਕਸਰ ਹੈ, ਵਰਲਡ ਚੈਂਪੀਅਨਸ਼ਿਪ ਜਿੱਤ ਕੇ ਆਈ ਹੈ, ਗੋਲਡ ਮੈਡਲਿਸਟ ਹੈ। ਤੇ ਆਹ ਦੇਖ ਲਓ, ਤੁਸੀਂ ਆਪਦੀ ਰਾਏ ਜ਼ਰੂਰ ਸਾਂਝੀ ਕਰਿਓ ਦੋਸਤੋ ਇਸ ਵੀਡੀਓ ਬਾਰੇ ਵੀ ਅ, ਜਿਹੜੇ ਪਲੇਅਰ ਨੇ ਇੱਕ ਪਾਸੇ ਤਾਂ ਮੈਡਲ ਵਾਪਸ ਕਰ ਰਹੇ ਨੇ, ਆਪਦਾ ਰੋਸ ਜਿਹੜਾ ਦਿਖਾਉਂਦੇ ਨੇ, ਦੂਸਰੇ ਪਾਸੇ ਕੁਝ ਅਜਿਹੇ ਪਲੇਅਰ ਨੇ ਜਿਹੜੇ ਵਰਲਡ ਚੈਂਪੀਅਨ ਨੇ, ਉਹ ਬੀਜੇਪੀ ਜੁਆਇਨ ਕਰ ਰਹੇ ਨੇ। ਤਾਂ ਇਸ ਚੀਜ਼ ਦੇ ਅਪ- ਉੱਤੇ ਆਪਣੇ ਜਿਹੜਾ ਰਾਏ ਜ਼ਰੂਰ ਸਾਂਝੀ ਕਰਿਓ ਵੀਡੀਓ ਦੇ ਕਮੈਂਟ ਸੈਕਸ਼ਨ ਦੇ ਵਿੱਚ। ਵੀਡੀਓ ਨੂੰ ਲਾਈਕ ਕਰਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਅੱਜ ਬੀਜੇਪੀ ਜੁਆਇਨ ਕਰ ਲਈ ਇਸ ਪਲੇਅਰ ਨੇ ਤੇ ਤੁਹਾਡਾ ਇਸ ਬਾਰੇ ਕੀ ਕਹਿਣਾ ਹੈ ਉਹ ਜ਼ਰੂਰ ਦੱਸਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।